ਭਾਬੀ ਕਮਲ ਦੇ ਕਤਲ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਇਸ ਮਾਮਲੇ ਤੋਂ ਬਾਅਦ ਹੁਣ ਲੱਖਾ ਸਿਧਾਣਾ ਗੁੱਸੇ ਦੇ ਵਿੱਚ ਭੜਕਦਾ ਨਜ਼ਰ ਆਇਆ, ਕਿਉਂਕਿ ਉਹਨਾਂ ਨੇ ਲਾਈਵ ਹੋ ਕੇ ਇਹ ਗੱਲ ਕਹੀ ਹੈ ਕਿ ਲੋਕ ਭਾਬੀਆਂ ਪਿੱਛੇ ਹੀ ਲੜੀ ਜਾਂਦੇ ਨੇ, ਪਰ ਅਸਲ ਮੁੱਦੇ ਕੀ ਨੇ ਇਹ ਉਹਨਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਕਿਉਂਕਿ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ ਤੇ ਕਰੋੜਾਂ ਰੁਪਏ ਦੇ ਵਿੱਚ ਉਹਨਾਂ ਦੀ ਜ਼ਮੀਨ ਖਰੀਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਲੱਖਾ ਸਿਧਾਣਾ ਚਿੰਤਤ ਹੋਇਆ। ਉਹਨਾਂ ਕਿਹਾ ਕਿ ਇਹ ਅਸਲ ਮਸਲੇ ਨੇ, ਜੇਕਰ ਤੁਸੀਂ ਜ਼ਮੀਨਾਂ ਹੀ ਵੇਚੀ ਗਏ ਤਾਂ ਫਿਰ ਫਸਲਾਂ ਕਿੱਥੇ ਉਗਾਓਗੇ? ਜਿਹਦੇ ਚੱਲਦੇ ਉਸਨੇ ਕਿਹਾ ਕਿ ਭਾਬੀਆਂ ਪਿੱਛੇ ਤਾਂ ਲੜੀ ਜਾਂਦੇ ਹੋ, ਪਰ ਅਸਲ ਮੁੱਦਿਆਂ ਵੱਲ ਵੀ ਧਿਆਨ ਦਿੱਤਾ ਜਾਵੇ। ਆਓ ਸੁਣਦੇ ਹਾਂ।
ਕੋਈ ਕਮਲ ਭਾਬੀ, ਕੋਈ ਚੁੰਮਿਆਂ ਵਾਲੀ ਭਾਬੀ, ਕੋਈ ਟੈਂਪੂਆਂ ਮਗਰ, ਕੋਈ ਨਚਾਰਾਂ ਮਗਰ, ਕੋਈ ਤਮਾਸ਼ਬੀਨਾਂ ਮਗਰ, ਤੇ ਅਗਲੇ ਤੁਹਾਡੀ ਹਿੱਕ ਤੇ ਕਿੱਲ ਠੋਕ ਰਹੇ, ਹਿੱਕ ਤੇ ਕਿੱਲ ਠੋਕ ਰਹੇ ਆ। ਆਹ ਦਿਖਾ ਮਾੜਾ ਜਿਹਾ, ਆ ਜਿਹੜਾ ਇਹ ਭਾਰਤਮਾਲਾ ਪ੍ਰੋਜੈਕਟ ਹੈ ਜੀ, ਜਿਹੜਾ 60,000, 55 ਤੋਂ 60,000 ਏਕੜ ਜਿਹੜੀਆਂ ਸਾਡੀਆਂ ਉਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ, ਉਹ 55 ਤੋਂ 60,000 ਏਕੜ ਆ ਤੁਹਾਡੇ ਰੁਕ ਚੁੱਕੀ ਹੈ ਇਹਦੇ ਵਿੱਚ, ਸੜਕਾਂ ਦੇ ਵਿੱਚ। ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ 'ਚ, ਧਿਆਨ ਦਿਓ ਪੰਜਾਬੀਓ, ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ। ਕਈ ਹਜ਼ਾਰਾਂ ਏਕੜ ਪੈਲੀ ਤੁਹਾਡੀ ਉਹਦੇ 'ਚ ਰੁਕ ਜਾਣੀ ਹੈ। ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ, ਲੋਕ ਕਮਲੇ ਹੋਏ ਫਿਰਦੇ ਆ। ਸਾਡਾ 50 ਲੱਖ ਰੇਟ ਹੋ ਗਿਆ, 60 ਲੱਖ ਰੇਟ ਹੋ ਗਿਆ, ਕਰੋੜ ਰੁਪਈਆ ਦੇਣਗੇ, ਭਾਵੇਂ 5 ਕਰੋੜ ਦੇਣ। ਜਦੋਂ ਜ਼ਮੀਨ ਹੀ ਨਾ ਬਚੀ, ਅਨਾਜ ਕਿੱਥੇ ਪੈਦਾ ਹੋਊਗਾ? ਧਰਤੀ ਨਾ ਬਚੀ, ਕੀ ਸੜਕਾਂ ਨੂੰ ਖਾਓਗੇ, ਪੱਥਰਾਂ ਨੂੰ ਖਾਓਗੇ, ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ? ਇਹ ਤਾਂ ਉਪਜਾਊ ਧਰਤੀ ਅਨਾਜ ਪੈਦਾ ਕਰਦੀ ਹੈ। ਉਹ ਅਨਾਜ ਪੈਦਾ ਹੋਣ ਵਾਲੀ ਧਰਤੀ ਨੂੰ ਆ ਪੱਥਰਾਂ ਨਾਲ, ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ, ਰੋਕਿਆ ਜਾ ਰਿਹਾ। ਆਪਾਂ ਚੁੱਪ ਆਂ, ਤਮਾਸ਼ਬੀਨ ਬਣੇ ਹੋਏ ਆ। ਕੋਈ ਉਧਰ ਨੂੰ ਹੋ ਗਿਆ, ਕੋਈ ਉਧਰ ਨੂੰ ਹੋ ਗਿਆ, ਆਹ ਰੌਲਾ ਪੈ ਗਿਆ, ਉਹ ਰੌਲਾ ਪੈ ਗਿਆ। ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ, ਦੱਬੀ ਫਿਰਦੇ ਆ ਇੱਧਰਲੀਆਂ ਉੱਧਰਲੀਆਂ ਗੱਲਾਂ ਨੂੰ, ਤੇ ਇਹ ਤੁਹਾਡਾ ਘੋਗਾ ਚਿੱਤ ਕਰੀ ਤੁਰੇ ਆਉਂਦੇ ਆ। ਆ 24,000 ਏਕੜ ਅਕਵਾਇਰ ਕਰਨੀ ਆ ਲੁਧਿਆਣਾ ਤੇ ਮੋਗਾ, ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀ ਆ ਪੂਰੇ ਪੰਜਾਬ 'ਚ। ਆ ਜਿਹੜੇ ਅਰਬਨ ਸਟੇਟਾਂ ਬਣਾ ਰਿਹਾ ਭਗਵੰਤ ਸਿੰਘ, ਇਹ 'ਚ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ 50 ਲੱਖ ਮਿਲਦਾ ਕਿੱਲੇ ਦਾ, ਸਾਨੂੰ ਕਰੋੜ ਰੁਪਈਆ ਮਿਲਦਾ ਕਿੱਲੇ ਦਾ। ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ, ਭਾਵੇਂ 5 ਕਰੋੜ ਮਿਲ ਜੇ ਕਿੱਲੇ ਦਾ, ਜੇ ਗਾਹਾਂ ਜ਼ਮੀਨ ਹੀ ਨਾ ਮਿਲੀ ਤੇ ਉਹ 5 ਕਰੋੜ ਦਾ ਕਰੋਗੇ ਕੀ? ਕਿੱਥੇ ਲਾਓਗੇ? ਕੋਈ ਕਾਰਖਾਨਾ ਖੋਲੋਗੇ? ਐਡੀ ਸਾਡੀ ਉਹ ਹੈ ਨਹੀਂ ਵੀ ਅਸੀਂ ਕਾਰਖਾਨਾ ਖੋਲ ਲਈਏ। ਕਾਰਖਾਨਾ ਖੋਲ ਵੀ ਲਿਆ, ਕਾਰਖਾਨਾ ਫੇਲ ਹੋ ਗਿਆ, ਫਿਰ ਕਿੱਥੇ ਜਾਓਗੇ?
ਸਮਝੋ ਯਾਰ, ਗੱਲ ਨੂੰ ਸਮਝੋ। ਮੈਂ ਕਹਿੰਦਾ ਚਾਹੇ 50 ਕਰੋੜ ਵੀ ਕੀਮਤ ਦੇਣ, 100 ਕਰੋੜ ਵੀ ਦੇਣ, ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ, ਪੈਸਾ ਨਹੀਂ ਖੜਨਾ। ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਅੱਜ ਹੀ ਨੋਟੀਫਿਕੇਸ਼ਨ ਪੜ੍ਹ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ, ਸੜਕਾਂ ਦੇ ਜਾਲ ਹੋਰ ਵਿਛਾਉਣੇ ਆ, ਅਰਬ ਸਟੇਟਾਂ ਦੇ ਵਿੱਚ ਅੱਡ, ਕਲੋਨੀਆਂ ਚ ਅੱਡ। ਰੋਜ਼ ਇੱਕ ਪਿੰਡ ਦੇ ਵਿੱਚ ਜੇ ਆਪਾਂ ਐਵਰੇਜ ਕੱਢੀਏ, 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਤੁਹਾਡੀ, 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ, ਰੁਕਦੀ ਆ ਇੱਕ ਪਿੰਡ ਦੀ। 13,000 ਪਿੰਡ ਆ, 65,000 ਕਿੱਲਾ ਤਾਂ ਤੁਹਾਡਾ ਇੱਕ ਸਾਲ ਦੇ ਵਿੱਚ ਐਂ ਰੁਕ ਜਾਂਦਾ। ਇੱਕ ਸਾਲ ਦੇ ਵਿੱਚ ਆਪਾਂ ਬਈ ਐਵਰੇਜ ਕੱਢੇ, ਰੋਜ਼ ਨਹੀਂ, ਇੱਕ ਸਾਲ ਦੇ ਵਿੱਚ 5 ਕਿੱਲੇ ਆਪਾਂ ਦੇਖੀ, 5 ਕਿੱਲੇ। ਦੂਜੀ ਗੱਲ ਸੁਣ ਲਓ ਧਿਆਨ ਨਾਲ, ਆਹ ਹੁਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ। ਇੱਥੇ ਜਿਹੜੇ ਗੰਦ ਪਾ ਰਹੇ ਆ, ਨੰਗੇਜ ਪਰੋਸ ਰਹੇ ਆ, ਅਸ਼ਲੀਲਤਾ ਪਰੋਸ ਰਹੇ ਨੇ, ਸਰਕਾਰ ਸਿਕਿਉਰਟੀਆਂ ਦੇ ਰਹੀ ਹੈ। ਮੈਂ ਗੱਲ ਪਰਸੋਂ ਹੀ ਕਹਿਤੀ ਸੀਗੀ ਕਿਸੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ, ਨੰਗੇ ਹੋ ਕੇ ਨੱਚਣਗੇ। ਆ ਜਿਹੜੀ ਇੱਕ ਕੁੜੀ ਆ ਲੂਥਰਾ, ਪਤਾ ਨਹੀਂ ਕੀ ਉਹਦਾ ਨਾਂ, 6 ਗਨਮੈਨ ਉਹਦੇ ਲਾ ਤੇ ਅੱਗੇ, 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ, ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ, ਬੈਰੀਕੇਡ ਹੋਈ ਹੁੰਦੀ ਐ, ਐ ਉਹਦੇ ਆਲੇ ਦੁਆਲੇ ਪੁਲਿਸ ਬਿਠਾਤੀ ਵੀ ਇਹਦੀ ਜਾਨ ਨੂੰ ਖਤਰਾ। ਉਹਨੂੰ ਕਿਸੇ ਨੇ ਕੀ ਕਹਿਣਾ? ਸਰਕਾਰ ਦਾ ਫਰਜ਼ ਬਣਦਾ ਸੀ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ, ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂੰਟ ਆ, ਖਾਤਾ ਖੂਤਾ ਕਰ ਬੰਦ, ਡਿਲੀਟ ਕਰ, ਤੇਰਾ Instagram ਆ ਜੋ ਵੀ ਆ, ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ, ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੀ ਇਹੋ ਜਿਹੀ ਵੀਡੀਓ ਨਹੀਂ ਪਾਉਂਗੀ। ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟੇ, ਨੰਗੀਆਂ ਹੋ ਕੇ ਨੱਚੋ, ਜੋ ਮਰਜ਼ੀ ਗੰਦ ਪਾਓ, ਜੋ ਨੰਗੇਜ ਮਰਜ਼ੀ ਪਰੋਸੋ, ਸਰਕਾਰ ਤੁਹਾਡੀ ਪਿੱਠ ਤੇ ਖੜੀ ਹੈ। ਮੰਨ ਗਏ ਭਗਵੰਤ ਸਿਆਂ ਤੈਨੂੰ। ਉਧਰ ਮੁਕਤਸਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ, ਆਪਣੇ ਆਪ ਨੂੰ ਅਖੌਤੀ ਸ਼ਿਵ ਸੈਨਾ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ। ਅੱਜ 10 ਦਿਨ ਹੋ ਗਏ ਘਟਨਾ ਹੋਈ ਨੂੰ। ਰਜੇਸ਼ ਗਰਗ ਕੋਈ ਪ੍ਰਧਾਨ ਹੈ ਸ਼ਿਵ ਸੈਨਾ ਦਾ ਮੁਕਤਸਰ ਦਾ, ਬੰਦਾ ਨਹੀਂ ਫੜਿਆ। ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ, ਬੰਦੇ ਨਹੀਂ ਫੜੇ ਗਏ। ਉਲਟੇ ਫੜ ਕਿਹੜੇ ਲਏ ਬੰਦੇ? ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਉਹ ਬੰਦੇ ਚੱਕ ਲਏ ਪੁਲਿਸ ਨੇ। ਉਸ ਬੰਦੇ ਨੂੰ, ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ, ਤੇ ਉਹ ਕੋਈ ਉੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ, ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ। ਦੇਖੋ ਹੱਦ ਹੋ ਗਈ ਯਾਰ, ਜਿਹੜਾ ਤੇ ਗੁੰਡਾਗਰਦੀ ਕਰ ਰਿਹਾ, ਨੰਗਾ ਨਾਚ ਰੱਖ ਰਿਹਾ, ਨੱਚ ਰਿਹਾ, ਅਸ਼ਲੀਲਤਾ ਫੈਲਾ ਰਿਹਾ, ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ। ਜਿਹੜੇ ਵਿਰੋਧ ਕਰਦੇ ਆ, ਰੌਲਾ ਪਾਉਂਦੇ ਆ, ਉਹ ਚੱਕ ਕੇ ਜੇਲ੍ਹਾਂ ਸਿੱਟੇ ਜਾ ਰਹੇ ਆ, ਜਾਂ ਉਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ। ਇਹ ਹਾਲਾਤ ਬਣੇ ਖੜੇ ਆ ਪੰਜਾਬ ਦੇ। ਅਗਲੀ ਗੱਲ ਹੋਰ ਸੁਣ ਲਓ, ਆਹ ਕਰਤੂਤ ਸੁਣ ਲਓ, ਆਹ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ। ਆਹ ਦੇਖੋ, ਆਹ ਦੇਖ ਲਓ ਮਾੜਾ ਜਿਹਾ, ਆਹ ਪੰਚਾਇਤ ਫੀਡਬੈਕ ਫਾਰਮ ਹੈ ਜੀ, ਹਿੰਦੀ ਚ ਆਏ ਆ। ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣੇ ਆ, ਦੇਖ ਲਓ, ਆ ਫਾਰਮ ਭਰਨੇ ਆ ਸਾਰੇ। ਇਹ ਹਿੰਦੀ 'ਚ ਭੇਜੇ ਗਏ ਆ ਜੀ ਫਾਰਮ, ਆ ਹਿੰਦੀ 'ਚ ਭੇਜੇ ਗਏ ਆ ਫਾਰਮ, ਆ ਦੇਖ ਲਓ, ਆ ਸਾਰੇ ਫਾਰਮ ਹਿੰਦੀ 'ਚ ਹੈ ਜੀ। ਹਾਲਾਤ ਦੇਖੋ ਇਹਨਾਂ ਦੇ। ਆਹੋ ਹਿੰਦੀ ਵਾਲਿਆਂ ਨਹੀਂ ਪੜ੍ਹਨੇ ਆ, ਪੜ੍ਹਨੇ ਤਾਂ ਇਹ ਸਿਸੋਦੀਏ ਵਰਗਿਆਂ ਨੇ, ਕੇਜਰੀਵਾਲ ਵਰਗਿਆਂ ਨੇ, ਅਰੁਣ ਨਾਇਰ ਵਰਗਿਆਂ ਨੇ, ਵੈਭਵ ਕੁਮਾਰ ਵਰਗਿਆਂ ਨੇ। ਭਗਵੰਤ ਦੇ ਕੋਲੇ ਕਿਹੜਾ ਕੰਮ ਹੀ ਨਹੀਂ, ਭਗਵੰਤ ਦਾ ਖੂੰਜੇ ਲਾਇਆ ਹੋਇਆ, ਉਹਨਾਂ ਨੇ ਪੜ੍ਹਦੇ ਪਰ ਹਿੰਦੀ 'ਚ ਛਾਪਣਗੇ। ਇਹ ਤਾਂ ਆ ਕੇ ਉੱਥੇ ਆਪਣੇ ਨਾਭੇ ਉਦਘਾਟਨ ਵੀ ਇੱਕ ਹਿੰਦੀ 'ਚ ਕਰ ਗਏ, ਨੀਂਹ ਪੱਥਰ ਰੱਖ ਗਿਆ ਸੀਗਾ। ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ, ਜ਼ਮੀਨਾਂ ਤੁਹਾਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ। ਤੁਹਾਡੀਆਂ ਨੌਕਰੀਆਂ ਦੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ। ਆ ਸਹਿਕਾਰੀ ਖੰਡ ਮਿੱਲ ਦੇ ਵਿੱਚ 166 ਪੋਸਟਾਂ ਕੱਢੀਆਂ ਸਰਕਾਰ ਨੇ, ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਵਾਲੀ ਸ਼ਰਤ ਹੀ ਖਤਮ ਕਰਤੀ। ਰੌਲਾ ਪਿਆ, ਵਿਰੋਧ ਹੋਇਆ, ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਉਹਨਾਂ ਨੇ। ਪਰ ਉਹਦੇ ਵਿੱਚ ਪਤਾ ਕੀ ਕੀਤਾ ਇਹਨਾਂ ਨੇ? ਧਿਆਨ ਨਾਲ ਸੁਣ ਲਿਓ। ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤ ਵਾਲਾ ਜਿਹੜਾ ਟੈਸਟ ਸੀਗਾ, ਜੋ ਸਾਰੀਆਂ ਅਸਾਮੀਆਂ ਲਈ ਉਹ ਲੋੜੀਂਦਾ ਹੁੰਦਾ ਹੈ, ਉਹ ਖਤਮ ਹੀ ਕਰਤਾ। ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ, ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ, ਥੋੜੀਆਂ ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ ਚ ਕਰਤਾ, ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ।
ਸੋ ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਐਕਵਾਇਰ ਕੀਤਾ ਜਾ ਰਿਹਾ ਤੇ ਉੱਥੇ ਸੜਕਾਂ ਬਣਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਲੱਖਾ ਸਿਧਾਣਾ ਕਾਫੀ ਚਿੰਤਾ ਦੇ ਵਿੱਚ ਨਜ਼ਰ ਆਇਆ। ਕਿਹਾ ਕਿ ਜੇ ਇਸੇ ਤਰੀਕੇ ਦੇ ਨਾਲ ਜ਼ਮੀਨਾਂ ਵਿਕਦੀਆਂ ਗਈਆਂ ਤਾਂ ਫਿਰ ਫਸਲਾਂ ਕਿਵੇਂ ਉਗਾਵਾਂਗੇ। Haqeeqat TV Punjabi ਲਈ ਬਿਊਰੋ ਰਿਪੋਰਟ।